ਜਿੱਥੇ بارش ਦੇ ਕਰਕੇ ਬਹੁਤ ਸਾਰੇ ਲੋਕਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ ਉੱਥੇ ਹੀ ਇਹ ਤਸਵੀਰ ਸਾਹਮਣੇ ਆਈ ਹੈ ਨਾਬਾ ਬਲੋਕ ਦੇ ਪਿੰਡ ਸਰੋਲੀ ਤੋਂ ਜਿੱਥੇ بارش ਔਨ ਕਰਕੇ ਗਾਡਰ ਬਾਲਿਆਂ ਵਾਲੀ ਬਨੇ ਘਰ ਦੀ ਛੱਤ ਡਿੱਗ ਗਈ ਪਰਿਵਾਰ ਕਮਰੇ ਦੇ ਵਿੱਚ ਸ਼ਾਮ ਨੂੰ ਰੋਟੀ ਬਣਾ ਰਿਹਾ ਸੀ ਕਮਰੇ ਦੀ ਛੱਤ ਡਿੱਗਣ ਦੇ ਨਾਲ ਕਮਰੇ ਦੇ ਵਿੱਚ ਰੋਟੀ ਬਣਾ ਰਹੇ ਇਸ ਪਰਿਵਾਰ ਨੇ ਭੱਜ ਕੇ ਆਪਣੀ ਜਾਨ ਬਚਾਈ ਪਰਿਵਾਰ ਦੇ ਵਿੱਚ ਦੱਸਦੇ ਕਿ 5 ਮੈਂਬਰ ਹਨ ਜੇਕਰ ਸਮਾਂ ਰਹਿੰਦੇ ਨਾ ਦੇਖਦੇ ਤਾਂ ਸ਼ਾਇਦ ਘਰ ਦੀ ਛੱਤ ਦੇ ਥੱਲੇ ਪਰਿਵਾਰ ਦੱਬਿਆ ਜਾਣਾ ਸੀ ਇਹ ਪਰਿਵਾਰ ਦਿਹਾੜੀ ਟੱਪਾ ਕਰਦਾ ਤੇ ਬੜੀ ਮੁਸ਼ਕਿਲ ਦੇ ਨਾਲ ਘਰ ਦਾ ਪਾਲਣ ਪੋਸ਼ਣ ਕਰ ਰਿਹਾ ਤੇ ਹੁਣ ਪ੍ਰਸ਼ਾਸਨ ਤੇ ਸਰਕਾਰ ਦੇ ਅੱਗੇ ਇਹਨਾਂ ਦੇ ਵੱਲੋਂ ਮਦਦ ਦੀ ਗੋਹਾਰ ਲਗਾਈ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਜਾਵੇ। ਹਲਾਤ ਵੀ ਹੁਣ ਬਹੁਤ ਸਾਹਮਣੇ ਹੀ ਨੇ। ਮੈਂ ਤਾਂ ਕੰਮ ਤੇ ਗਿਆ ਬਤੇ ਮੈਨੂੰ ਤਾਂ ਕੰਮ ਤੋਂ ਬੁਲਾਇਆ ਗੁਰੂ ਘਰ ਤੋਂ ਸੋਲੀ ਏਡੇ ਤੋਂ। ਠੀਕ ਹੈ। ਮੈਂ ਗਿਆ ਤਾਂ ਅਕੇ ਦੇਖਿਆ ਕਿ ਮੈਂ ਢੋਲੀਆਂ ਢਾਈਆਂ ਗੱਡੀਆਂ ਗੈਂਸ ਕੱਢਿਆ, ਉਹ ਤੋਂ ਨਮੈਟਰ ਕੱਢਿਆ, ਕੱਪੜੇ ਤੋਂ ਨਾਲੀ ਮਸ਼ੀਨ ਚੱਕੀ। ਤਾਂ ਫਿਰ ਚੱਕ ਕੇ ਜਾਇਆਂ ਨੂੰ ਦੁਆਰੇ ਕੰਮ ਤੇ ਫੇਰ ਦੁਆਰੇ ਕੰਮ ਤੇ ਗਿਆ। ਕਿੰਨੇ ਕਜੇ ਹੋ ਗਏ? ਇਹ ਹੋਇਆਊਗਾ 5 ਵਜੇ ਹੋਊਗਾ ਸਾਢੇ 1:30 ਵਜੇ ਦੀ ਗੱਲ ਹੈ ਮੀਂਹ ਪੈਣ ਲੱਗੇ ਸੀ ਮੀਂਹ ਨਹੀਂ ਜੀ ਪਿਆ ਮੀਂਹ ਤਾਂ ਪਹਿਲਾਂ ਪਿਆ ਸੀ ਇਹ ਵਸ ਮੀਂਹ ਦੇ ਕਾਰਨ ਸੁੱਕ ਗਿਆ ਪਾਣੀ ਪੈ ਪੜੀ ਛੜ ਕਾਗਜ਼ ਦੇ ਵਿਚਲੀ ਪਾਣੀ ਪੈ ਗਿਆ ਠੀਕ ਹੈ ਉਸ ਤੀਰੀ ਗਲ ਗਈ ਉਹ ਗਰ ਗਈ ਪਹਿਲਾਂ ਇੱਟਾ ਨਿਕਲਿਆ ਕਿਵੇਂ ਪਰਿਵਾਰ ਇੱਟਾ ਨਿਕਲੇ ਨਹੀਂ ਪਰਿਵਾਰ ਬੈਠਾ ਸੀ ਕਹਿੰਦੇ ਇੱਥੇ ਹਾਂ ਪਰਿਵਾਰ ਉੱਥੇ ਬੈਠਾ ਸੀ ਰੋਟੀ ਦੀ تیاری ਕਰ ਰਹੇ تھے ਇਹ ਰੋਟੀ ਬਣਾ ਰਹੇਗੇ ਜਾ ਕੇ ਇੱਥੇ ਬੈਠਦੇ ਬਿਨਾਨੀ ਰੋਟੀ ਬਣਾਉਣੀ ਹੈ ਖਾਓਗੇ ਕੌਣ ਕੌਣ ਤੁਸੀਂ ਪਰਿਵਾਰ ਦੇ ਵਿੱਚ ਇੱਥੇ? ਇੱਥੇ ਹੀ ਮੈਂ ਦੀ ਮੇਰੇ ਦੋਹੇ ਕੁੜੀਆਂ ਦੀਆਂ, ਮੇਰੀ ਦੋ ਤੇਰੀ ਤੇ ਮੇਰਾ ਦੋਤਾ ਤੇ ਮੇਰਾ ਮੁੰਡਾ ਅੰਦਰ ਬੈਠਾ ਜਿੱਧਰ। ਠੀਕ ਹੈ। ਹਾਂ। ਅਸੀਂ ਰੋਟੀ ਬਣਾਉਣ ਲੱਗੇ تھے۔ ਕੀ ਮੰਗ ਕਰਦੇ? ਮੰਗਦਾ ਇਹੀ ਕਰਦਿਆਂ ਪ੍ਰਸ਼ਾਸਨ ਨੂੰ ਵੀ ਜੀ, ਹੋਰ ਲੋਕਾਂ ਨੂੰ ਭੈਣ ਭਾਈਆਂ ਨੂੰ ਵੀ। ਭਾਈ ਮੇਰੀ ਗਰੀਬ ਆਦਮੀ ਨੂੰ ਸੁਣੋ, ਮੇਰਾ ਮਿਲ ਜੋ ਕੇ ਘਰ ਪਵਾਓ। ਕਿਹ ਹੈ ਕੋਈ ਪੰਚਾਇਤ ਮੈਂਬਰ ਅਸ ਹੈ ਕੋਈ ਵੀ ਆ ਮੇਰੇ ਸਾਥ ਹਜ਼ਾਰਾਂ ਨੂੰ ਹੱਦਵਾਨ ਕੇ ਬੈਂਦੀ ਆ। ਵੀ ਵੀਰੇ ਮਰ ਜਾ ਮੇਰੇ ਕਿੰਨੀ ਦੇਖੋ ਗਰੀਬ ਕਿੰਨੀ। ਅੱਛਾ ਜਨਿ ਕਿ ਘਰ ਪਾਉਣ ਦੇ ਬਿਲਕੁਲ ਯੋਗ ਨਹੀਂ ਹੈਗੇ ਤੁਸੀਂ। ਯੋਗ ਨਹੀਂ ਹੈ ਕੀ ਕਰਦੇ ਹੋ ਕੰਮ ਕਾਜ ਕੀ ਕਰਦੇ ਹੋ ਕੰਮ ਵਸ ਦਿਹਾੜੀ ਉਹ ਕਰਦਾ ਸੀ ਬਸ ਜਿੱਦ ਦਿਹਾੜੀ ਚੁੱਤਾ ਕਰਦੇ ਮੈਂ ਘਰਾਂ ਚ ਕੰਮ ਕਰ ਲੰਨੀ ਐ ਜੀ ਇਹ ਜਿਹੜਾ ਮਕਾਨ ਗਿਰਿਆ ਜਦੋਂ ਕਿੱਥੇ ਹੈਗੇ ਤੁਸੀਂ ਕਿਵੇਂ ਗਿਰਿਆ ਅਸੀਂ ਜੀ ਖਾਣਾ ਬਣਾ ਰਹੇ ਸੀ ਅੰਦਰੇ ਸੀਗੇ ਉਦੋਂ ਜਦੋਂ ਵੀ 3 ਵਜੇ ਚਾਹ ਚੂ ਬਣਾਈ ਉਹ ਬੇਟਾ ਆ ਗਿਆ ਕਹਿੰਦਾ ਮੰਮੀ ਇਹ ਤਾਂ ਜਾਊਗੀ ਉਹ ਹਜੇ ਉਹ ਗੱਲਾਂ ਹੀ ਕਰ ਰਿਹਾ ਬਸ ਅਸੀਂ ਜਦੋਂ ਉਹ ਆਪਣਾ ਬਾਹਰ ਨਿਕਲੇ ਜਾਂ ਜੀ 3 ਨਹੀਂ ਪਹਿਲਾਂ ਇੱਟਾਂ ਗਿਰਿਆ ਸੀ ਨਾ ਜਿਹੜਾ ਉਹ ਮੜੇ ਲਾਈਆਂ ਵੀ ਸੀ ਉਹ ਇੱਟਾਂ ਗਿਰ ਗਈਆਂ نیچے ਫਿਰ ਉਸ ਤੋਂ ਬਾਅਦ ਥੋੜੇ ਕੇ ਟਾਈਮ ਬਾਅਦ ਸੱਤ ਗਿਰ ਗਈ ਜੀ ਕਿੱਥੇ ਖੜੇ ਜਕਰੋ ਨਿਕਲ ਕੇ ਬਾਹਰ ਗਏ ਹਾਂਜੀ ਗਲੀ ਚ ਖੜੇ ਆ ਫਿਰ ਸਾਡਾ ਸਾਰਾ ਪੜੋਸ ਮਹੱਲਾ ਸਾਰਾ ਇਕੱਠਾ ਹੋ ਗਿਆ ਜੀ ਜਦੋਂ ਸੱਤ ਗਿਰੀ ਆ ਤੇ ਕੀ ਕਹਿਣਾ ਚਾਹੁੰਨੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਬਸ ਜੀ ਅਸਤਾ ਕਹਿੰਨੇ ਵੀ ਸਾਡੇ ਘਰ ਬਣਾ ਕੇ ਦਿੱਤੇ ਜਾਣ ਜੀ ਕਿੰਨੇ ਬੱਚੇ ਨੇ ਤੁਹਾਡੇ ਸਾਡੇ ਤਿੰਨ ਬੱਚੇ ਨੇ ਜੀ ਦੋ ਬੇਟੀਆਂ ਨੇ ਜ ਇੱਕ ਬੇਟਾ ਏ ਵਿਆਹ ਹੋਇਆ ਦੋ ਬੇਟੀਆਂ ਦਾ ਹੋਇਆ ਹੋਇਆ ਜੀ ਬੇਟਾ ਹਜੇ ਕੁਵਾਰਾ ਏ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਆ ਬੱਸ ਜੀ ਸਾਡਾ ਘਰ ਬਣਾ ਕੇ ਦਿੱਤਾ ਜਾਵੇ ਐਹੀ ਮੰਗ ਆ। ਇਹ ਪਹਿਲਾਂ ਕਦੋਂ ਦਾ ਘਰ ਬਣਿਆ ਹੋਇਆ? ਇਹ ਤਾਂ ਜੀ ਹੋ ਗਏ 50-60 ਸਾਲ ਤੋਂ ਪਹਿਲਾਂ ਦਾ ਹੀ ਬਣਿਆ ਹੋਇਆ। ਨਹੀਂ ਕੱਚੀ ਹੀ ਕਰ। ਹਾਂ ਜੀ ਪਹਿਲਾਂ ਤੋਂ ਹੀ ਕੱਚਾ ਸੀ ਇਹ। ਤੁਹਾਨੂੰ ਕਹਾਂ ਪਤਾ ਨਹੀਂ ਦੀ ਵੀ ਫੇਰ ਸਾਡੇ ਮਕਾਨ। ਅਸੀਂ ਤਾਂ ਉੱਦੇ ਦੀ ਵਿੱਚ ਰਹਿ ਰਹੇ ਹਾਂ ਜੀ ਹੁਣ ਕਿਸੇ ਨੂੰ ਕੀ ਪਤਾ ਹੁੰਦਾ ਏ। ਹੁਣ بارشें ਇੰਨੀ ਹੋਈ ਏ ਜੀ। ਤਾਂ ਨੇ ਜਿਹੜਾ ਪਤਾ ਲੱਗ ਜਾਂਦਾ ਜੀ ਗਿਰਨ ਵਾਲਾ ਜਾਂ ਨਹੀਂ ਜੀ ਨਹੀਂ ਪਹਿਲਾਂ ਤਾਂ ਕੋਈ ਇਹ ਜੀ ਹੋਈ ਨਹੀਂ ਸਾਇਦ ਕਿ ਮੀਆਂ ਨੇ ਵੱਧ ਉਹ ਕਰਤਾ ਜੀ ਪਹਿਲਾਂ ਚੂਣ ਲੱਗਿਆ ਹੋਣਾ ਕੋਈ ਹਾਂਜੀ ਪਹਿਲਾਂ ਆ ਪਾਂਡੇ ਧਰ ਕੀ ਟਾਈਮ ਕੱਢਿਆ ਜੀ ਕਿਤੇ ਕਿਤੇ ਚੂਣ ਲੱਗ ਗਿਆ ਕਦੇ ਕਿਤੇ ਫਿਰ ਤਾਂ ਪਾਣੀ ਸਿੱਧਾ ਹੀ ਅੰਦਰ ਪਿਆ ਪਿੰਡ ਦੀ ਪੰਚਾਇਤ ਹਾਂਜੀ ਉਹਨਾਂ ਨੇ ਤਾਂ ਸਾਨੂੰ ਸਵੇਰੇ ਵੀ ਰੋਜ਼ ਆ ਕੇ ਇਹੀ ਦਿਲਾਸਾ ਦਿੰਦੇ ਨੇ ਵੀ ਹਾਂ ਅਸੀਂ ਕਰਾਂਗੇ ਕੁਝ ਠੀਕ ਹੈ ਪੰਚਾਇਤ ਨੇ ਪਹਿਲਾਂ ਸਰਕਾਰ ਨੂੰ ਲਿਖ ਕੇ ਦਿੱਤਾ ਨਹੀਂ ਜੀ ਬਹੁਤ ਉਹਨਾਂ ਨੇ ਫਾਰਮ ਭਰੇ ਨੇ ਹੁਣ ਸਰਕਾਰ ਦੀ ਹੱਥ ਹੈ ਜੀ ਇਸ ਪੰਚਾਇਤ ਨੇ ਤਾਂ ਹੁਣ ਵਿਚਾਰੀ ਨੇ ਬਹੁਤ ਜ਼ੋਰ ਲਾ ਲਿਆ ਹੁਣ ਪੰਚਾਇਤ ਵੀ ਕੀ ਕੀ ਕਰ ਸਕਦੀ ਹੈ ਨਾ ਜਾਨੀ ਕਿ ਉਹ ਫਾਰਮ ਪੱਤੇ ਦੁੱਸਰੀ ਹਾਂਜੀ ਪਹਿਲਾਂ ਫਾਰਮ ਅਸੀਂ ਬਹੁਤ ਭਰੇ ਨੇਗੇ ਠੀਕ ਹੈ ਕੁਝ ਵੀ ਮਿਲਿਆ ਕੁਝ ਨਹੀਂ ਮਿਲਿਆ ਜੀ ਅੰਦਰ ਹੀ ਬੈਠੇ ਸੀ ਰੋਟੀ ਪਾਣੀ ਬਣਾ ਰਹੇ ਸੀਗੇ ਜੀ ਤੇ ਸੜ ਮકાਨ ਦੇ ਇੱਟਾਂ ਡਿਗੀਆਂ ਤੇ ਅਸੀਂ ਡਰ ਗਏ ਤੇ ਮੇਰੇ ਬ੍ਰਦਰ ਕਹਿੰਦਾ ਵੀ ਚਲੋ ਬਾਹਰ ਹੋ ਜੂ ਵੀ ਸਾਰੇ ਹੀ ਜਾਊਗਾ ਜਿਦਾ ਸੀ ਬਾਹਰ ਆਉਣ ਲੱਗੇ ਨਾਲ ਸਾਡੇ ਉੱਪਰੇ ਡਿਗੇ ਬਾਲੇ ਸਨ ਉਸ ਤੋਂ ਬਚ ਗਏ ਸਾਡੀ ਮਸ਼ੀਨ ਵਗੈਰਾ ਸਾਰਾ ਸਮਾਨ ਸਾਡੇ ਅੰਦਰ ਦਬ ਚੁੱਕਿਆ ਜੀ ਤੇ ਸਰਕਾਰ ਨੂੰ ਹੀ ਚਾਉਣੇ ਵੀ ਸਾਡੇ ਮકાਨ ਬਣਾਏ ਜਾਣ ਸਾਨੂੰ ਪੈਸੇ ਦੀ ਵੀ ਲੋੜ ਨਹੀਂ ਹੈਗੀ ਸੀ ਪਹਿਲਾਂ ਕਿਹਦੇ ਹਲਾਤੇ ਮਕਾਨ ਦੇ ਪਹਿਲਾਂ ਦੀ ਜੱਜਮੈਂਟ ਸ਼ੁਰੂ ਤੋਂ ਹੀ ਜਿਸੀਂ ਬਚਪਨ ਇੱਥੇ ਬੀਤੇ ਸਾਡੇ ਬਚਪਨ ਤੋਂ ਵੀ ਇਦਾਂ ਹੀ ਪਹਿਲਾਂ ਦਾ ਹੀ ਇੱਦਾਂ ਹੈ ਕਰਦੇ ਇਹ ਕੀ ਸਮੱਸਿਆ ਹੈ ਜਿਹੜੇ ਚੋਂਦਾ ਸੀ ਇਹ ਚੋਂਦਾ ਸੀ ਕਿ ਜਿਸੀਂ ਇੱਕ ਕਾਗਜ਼ ਪਾਵਾ ਕੇ ਵੀ ਟਾਈਮ ਕੱਢਿਆ ਜੀ ਇਹਦੇ ਥੱਲੇ ਸੀ ਤੇ ਉਸ ਤੋਂ ਬਾਅਦ ਹੁਣ ਜੇ ਮੀਆਂ ਨੇ ਜਾਦੇ ਕੰਮ ਖਰਾਬ ਕਰਤੇ ਸਾਰੇ ਥੱਲੇ ਆ ਗਏ ਅਸੀਂ ਸਰ ਬਹੁਤ ਰਨ ਫਾਰਮ ਭਰੇ ਨੇ ਪਰ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਕੋਈ ਸਰਕਾਰੀ ਬੰਦਾ ਨਹੀਂ ਸਾਡੇ ਕੋਲ ਆਇਆ ਜੀ ਕੋਈ ਸਾਨੂੰ ਮਦਦ ਨਹੀਂ ਦਿੱਤੀ ਗਈ ਹੈਗੀ ਸੀ ਮੇਰੇ ਡੈਡੀ ਸੀਗੇ ਜੀ ਉਹ ਮੇਰਾ ਵੀ ਬਰਦਰ ਛੋਟਾ ਜੀ ਡੈਡੀ ਮਜ਼ਦੂਰੀ ਕਰਦੇ ਨੇ ਦਿਹਾੜੀ ਕਰਦੇ ਨੇ ਜੀ ਹੋਰ ਤਾਂ ਕਮਾਉਣ ਨਾਲ ਕੋਈ ਨਹੀਂ ਜੀ ਹੋਰ ਨਹੀਂ ਹੈਗਾ ਜੀ ਬਰਦਰ ਆਜ਼ੀਕ ਉਹ ਛੋਟਾ ਸੀ ਕਿਵੇਂ ਚੱਲਦਾ ਤੁਹਾਡਾ ਮੇਰੇ ਡੈਡੀ ਮੰਮੀ ਮਜ਼ਦੂਰੀ ਕਰਕੇ ਸੀ ਕਿਸੇ ਘਰੇ ਪੋਚੇ ਝੜ ਪੋਚਾ ਕਰਕੇ ਸਾਡੇ ਵਿਆਹ ਕਰੇ ਸਭ ਕੁਝ ਇਹਨਾਂ ਨੇ ਐਦਾਂ ਹੀ ਕਰਿਆ ਸੀ ਪਿੰਡ ਆਲੇ ਨੂੰ ਬਾਜੀ ਹੋਈ ਜਾਂਦੀ ਆ ਕਦੇ ਭੁੱਖੇ ਬਹਿਣਾ ਪੈ ਜਾਂਦੇ ਵਕਤ ਐਸਾ ਵੀ ਆ ਜਾਂਦਾ ਜੀ ਕਈ ਵੇ ਰੋਟੀ ਰਾਜੀ ਵੀ ਮਿਲ ਜਾਂਦੀ ਕਈ ਵੇ ਭੁੱਖੇ ਬਹਿ ਜਾਂਦੇ ਆ ਜੀ ਜੀ ਬਹੁਤ ਗਰੀਬ ਪਰਿਵਾਰ ਹੈ ਜੀ ਬਹੁਤ ਮਾੜੇ ਹਾਲਾਤ ਨੇ ਵਿਚਾਰੇ ਬਹੁਤ ਗਰੀਬ ਨੇ ਅਸੀਂ ਨੇੜੇ ਹੀ ਸੀਗੇ ਜੀ ਅੰਦਰੋਂ ਜਦੋਂ ਸਾਨੂੰ ਇੱਕਦਮ ਆਵਾਜ਼ ਆਈ ਵੀ ਕੋਈ ਖੜਕਾ ਹੋਇਆ ਕੁਛ ਅਸੀਂ ਇੱਕਦਮ ਨਿਕਲ ਕੇ ਬਾਹਰ ਆ ਗਏ ਜਦੋਂ ਦੇਖਿਆ ਤਾਂ ਇਹਨਾਂ ਦਾ ਮਕਾਨ ਡਿੱਗ ਗਿਆ ਜੀ ਸਾਰੇ ਸਤਿਰ ਹੋ ਗਏ ਬੱਚੇ ਵਿਚਾਰੇ ਇਹ ਸਾਰੇ ਬਾਹਰ ਆਏ ਹੋਏ ਨੇ ਹਾਂਜੀ ਇਸ ਤੋਂ ਬਾਅਦ ਅਸੀਂ ਦੇਖਿਆ ਇਹਨਾਂ ਨੂੰ ਅਸੀਂ ਕਿਹਾ ਵੀ ਬਾਹਰ ਆਜੋ ਹਾਂਜੀ ਬਸ ਇਹ ਪਹਿਲਾਂ ਹੀ ਬਾਹਰ ਸੀਗੇ ਹਾਂ ਜੀ ਤੇ ਇਹ ਕਿਹੜੇ ਹਾਲਾਤ ਨੇ ਬਹੁਤ ਗਰੀਬ ਪਰਿਵਾਰ ਹੈ ਜੀ ਵਿਚਾਰਾ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈ ਇਹਨਾਂ ਦਾ ਜਰੂਰ ਹੱਲ ਹੋਣਾ ਚਾਹੀਦਾ ਹੈ ਦੇਖੋ ਜੀ ਅਸੀਂ ਪਿੰਡ ਵੱਲੋਂ ਵੀ ਅਸੀਂ ਕਹਿ ਰਹੇ ਹਾਂ ਵੀ ਚਲੋ ਕੋਈ ਨਾ ਸੀ ਜਿੰਨੀ ਕ ਸਾਥੋਂ ਮਦਦ ਹੋਊਗੀ ਅਸੀਂ ਜਰੂਰ ਕਰਾਂਗੇ ਪਰ ਸਾਡੀ ਇਹੀ ਮੰਗ ਹੈ ਕੋਈ ਭੈਣ ਭਰਾ ਦੂਰ ਤੱਕ ਜਿੱਥੇ ਵੀ ਖੜੇ ਨੇ ਜਾਂ ਕੋਈ ਵੀ ਸਰਕਾਰ ਇਹਨਾਂ ਦੀ ਜਰੂਰ ਮਦਦ ਕੀਤੀ ਜਾਵੇ ਜਗਤਾਰ ਸਿੰਘ ਜੀ ਮੈਂ ਸਾਫਕਾ ਪੰਚਾਇਤ ਮੈਂਬਰ ਤੇ ਸਾਡੇ ਮੌਜੂਦਾ ਪੰਚਾਇਤ ਮੈਂਬਰ ਵੀ ਖੜੇ ਨੇ ਪਿੰਡ ਸਹੋਲੀ ਹੈ ਜੀ ਕੀ ਘਟਨਾ ਹੋਈ ਹੈ ਕਾਪ ਨਹੀਂ ਇਹ ਨਾ ਦਾ ਮਕਾਨ ਕੱਚਾ ਸੀਗਾ ਪਰਿਵਾਰ ਅੰਦਰ ਬੈਠਾ ਖਾਣਾ ਬਣਾ ਰਿਹਾ ਸੀ ਬਰਸਾਤ ਦੇ ਕਾਰਨ ਇਕਦਾਂ ਮੇ ਗਿਰ ਗਿਆ ਮਕਾਨ ਇਹ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਪਰਿਵਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਇਹਨਾਂ ਦਾ ਹਾਲਾਤ ਨੇ ਹਾਲਾਤ ਤਾਂ ਜੀ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਨੇ ਜਿੰਨੇ ਵੀ ਕਹਦੇ ਉਹ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਪਰਿਵਾਰ ਦੇ ਵੀ ਉਹੀ ਕਹਿਣ ਵਾਲੀ ਗੱਲ ਹੈ ਵੀ ਇੱਕ ਟਾਈਮ ਇਹਨਾਂ ਨੂੰ ਰੋਟੀ ਮਿਲਦੀ ਆ ਕਈ ਵਾਰ ਖਾਂਦੇ ਨੇ ਢਿੱਡ ਭਰ ਕੇ ਤੇ ਕਈ ਵਾਰ ਭੁੱਖੇ ਹੀ ਸੌਂ ਜਾਂਦੇ ਨੇ ਕੀ ਕੰਮ ਕਰਦੇ ਪਰਿਵਾਰ ਪਰਿਵਾਰਤਾ ਜੀ ਮਿਹਨਤ ਮਜ਼ਦੂਰੀ ਵਾਲੀ ਪਰਿਵਾਰ ਹੈ ਜੀ। ਅੱਛਾ। ਪੰਚਾਇਤ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ। ਹਾਂ ਜੀ ਪੰਚਾਇਤ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਗਏ ਨੇ ਜਿੱਦਾਂ ਕਿ ਸਰਕਾਰ ਗੱਲਾਂ ਮਾਰਦੀ ਆ ਵੀ ਅਸੀਂ ਮਕਾਨ ਬਣਾ ਕੇ ਦੇਵਾਂਗੇ ਪਰ ਇਹੋ ਜਿਹਾ ਕੋਈ ਸਾਡੇ ਨਿੰਗਾ 'ਚ ਨਹੀਂ ਹੈਗਾ। ਅਸੀਂ ਇਹਨਾਂ ਦੇ ਫਾਰਮ ਘਟੋ ਘਟ 5-7 ਵਾਰ ਤਾਂ ਫਾਰਮ ਮੈਂ ਭਰੇ ਨੇ। ਫਿਰ ਆਨਲਾਈਨ ਸਾਡੇ ਬਿਆਨਤ ਸਿੰਘ ਸਿੱਧੂ ਜੀ ਨੇ ਮੈਂਬਰ ਮੌਜੂਦਾ ਉਹਨਾਂ ਨੇ ਇਹਨਾਂ ਦੇ ਘਰੇ ਬੈਠ ਕੇ ਵੀ ਆਨਲਾਈਨ ਪੋਰਟਲ 'ਤੇ ਭਰੇ ਨੇ ਪਰ ਫਿਰ ਵੀ ਕੋਈ ਸੁਣਵਾਈ ਨਹੀਂ। ਫਾਰਮ ਦੇਖ ਲਓ ਜੀ ਸਾਨੂੰ 5-7 5-7 ਸਾਲ ਤਾਂ ਮੈਨੂੰ ਹੋ ਗਈ। ਪਿਛਲੀ ਪੰਚਾਇਤ ਦੇ ਵਿੱਚ ਸੀਗੇ ਆ ਹੁਣ ਵੀ ਅਸੀਂ ਨਾਲ ਕੰਮ ਕਰ ਰਹੇ ਆ ਮੰਗ ਤਾਂ ਇਹ ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਇਹੀ ਮੰਗਾ ਵੀ ਇਹਨਾਂ ਦਾ ਗਰੀਬ ਪਰਿਵਾਰ ਦਾ ਕੋਈ ਹੱਲ ਕਰਿਆ ਜਾਵੇ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਜਿਸ ਤਰ੍ਹਾਂ ਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੱਚੇ ਮਕਾਨ ਵਾਲੇ ਨੂੰ ਪੱਕੇ ਮਕਾਨ ਬਣਾ ਕੇ ਦੇਵਾਂਗੇ ਉਹ ਹੁਣ ਹਾਲਾਤ ਤੁਹਾਡੇ ਸਾਹਮਣੇ ਨੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਆ ਵੀ ਤੁਸੀਂ ਆਏ ਹੋ ਇਹਨਾਂ ਦੀ ਆਵਾਜ਼ ਆ ਜਿਹੜੀ ਉੱਪਰ ਤੱਕ ਜਾਵੇ ਤਾਂ ਜੋ ਇਹਨਾਂ ਪਰਿਵਾਰਾਂ ਦਾ ਕੋਈ ਮਸਲਾ ਹੱਲ ਹੋ ਸਕੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਜੀ ਮਜ਼ਦੂਰੀ ਕਰਦੇ ਨੇ ਵਿਚਾਰੇ ਬੜਾ ਕੰਮ ਪਾਉਣ ਦੇ ਜੋਬ ਨਹੀਂ ਹੈ ਨਾ ਕੰਮ ਪਾਉਣ ਦੇ ਬਿਲਕੁਲ ਜੋਬ ਨਹੀਂ ਹੈ ਇਹ ਤਾਂ ਡੰਗਲਾ ਡੰਗਲੇ ਆ ਕੇ ਖਾਣ ਵਾਲੇ ਇਹਦਾ ਜੀ ਕੁਦਰਤ ਤੋਂ ਇਹਨਾਂ ਨੂੰ ਬੈਕਗ੍ਰਾਉਂਡ ਵਿੱਚ ਆਇਆ ਜੇ ਸੁੱਤੇ ਹੁੰਦੇ ਬਚ ਵੀ ਨਹੀਂ ਸਕਦੇ ਜੇ ਇਹੀ ਹਾਦਸਾ ਰਾਤ ਨੂੰ ਹੋ ਜਾਂਦਾ ਕਿਵੇਂ ਬਚਦੇ ਇਹ ਤਾਂ ਉਪਰੇ ਕਰਦਾ ਜਿਵੇਂ ਹੁਣ ਇੱਥੇ ਨੇੜਲੇ ਪਿੰਡ ਚ ਹੋਈ ਹੈ ਨੁਕਸਾਨ 60 ਲੱਗਦੀ ਨੁਕਸਾਨ ਹੋ ਜਾਂਦਾ ਇਹ ਤਾਂ ਦਿਨ ਦਾ ਟਾਈਮ ਦੀ 3-4 ਵਜੇ ਵਿੱਚ ਸ਼ਾਮ ਦੇ ਉਤੋਂ ਇੱਕਦਮ ਜਿਆਦਾ ਇਹਨੂੰ ਬਾਹਰ ਹੀ ਇੱਕਦਮ ਪੱਜਲੇ ਬਾਹਰ ਨੂੰ ਫਿਰ ਵੀ ਥੋੜਾ ਬਹੁਤ ਅੱਛੀ ਚੀਜ਼ ਤੇ ਪਤਾ ਆਈ ਹੈ ਜੀ ਅਨਵਾਟਰ ਟੁੱਟ ਗਿਆ ਜੀ ਇਹਨਾਂ ਦਾ ਵਿਚਾਰਿਆਂ ਦਾ ਇੱਕ ਵਾਸ਼ਿੰਗ ਮਸ਼ੀਨ ਤੇ ਇਹ ਟੁੱਟ ਗਈ ਇਹਦਾ ਮਾਮਲਾ ਵੀ ਮਿਲਣਾ ਚਾਹੀਦਾ ਜੀ ਪੰਚਾਇਤ ਤਾਂ ਜੀ ਫਾਰਮੇ ਭਰ ਸਕਦੀ ਹੈ ਜੀ ਬਹੁਤ ਜ਼ੋਰ ਮਾਰਦੀ ਹੈ ਹੋਰ ਕੀ ਕਰ ਸਕਦੀ ਹੈ ਪੰਚਾਇਤ ਫਾਰਮੇ ਨੇ ਬਹੁਤ ਜ਼ੋਰ ਮ ਪਹਿਲਾਂ ਜੀ ਆ ਭਾਈ ਸਾਹਿਬ ਤੇ ਪਹਿਲਾਂ ਇਹਨਾਂ ਨੇ ਵੀ ਕਰਈ ਆ ਇਹ ਵੀ ਪਰਦੇ ਰਹੇ ਨੇ ਪਰ ਕੋਈ ਹਿੱਲਣਾ ਨਹੀਂ ਹੋਇਆ ਸਟਾਰ نیوز ਪੰਜਾਬੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ ਤੁਸੀਂ ਦੇਖ ਰਹੇ ਹੋ ਸਟਾਰ نیوز ਪੰਜਾਬੀ